ਜਾ ਨਿਕਲ ਜਾ ਸਾਡੇ ਘਰੋਂ।
ਕੰਮ ਧੰਦਾ ਕੀ ਕਰਨਾ ਨਹੀਂ, ਸਾਰਾ ਦਿਨ ਤੂੰ ਵਿਹਲਾ ਮੰਜੇ ਤੋੜਨ ਨੂੰ।
ਕੋਈ ਗੱਲ ਨਹੀਂ, ਹੁਣ ਮੈਂ ਕੁਝ ਬਣ ਕੇ ਹੀ ਆਉਂਗਾ।
ਉਹ ਪੂਰੇ, ਤੂੰ ਬੈਗ ਲੈ ਕੇ ਕਿੱਧਰ ਚੱਲਿਆ ਹੈ?
ਉਹ ਭਰਾਵਾ ਕੀ ਦੱਸਾਂ, ਮੈਂ ਤਾਂ ਘਰੋਂ ਕੱਢਤਾ, ਪਰ ਮੈਂ ਹੁਣ ਚੱਲਿਆ ਚੰਡੀਗੜ੍ਹ। ਮੈਨੂੰ ਤਾਂ ਉੱਥੇ ਕੰਮ ਵੀ ਮਿਲ ਗਿਆ, ਤਨਖਾਹ ਪੂਰੀ ਪੰਜਾਹ ਹਜ਼ਾਰ ਰੁਪਈਆ, ਉੱਥੇ ਕੋਠੀ ਲੈ ਕੇ ਉੱਥੇ ਹੀ ਰਹੂੰਗਾ।
ਅੱਛਾ, ਸੱਚੀ ਪੰਜਾਹ ਹਜ਼ਾਰ ਤਨਖਾਹ ਹੈ ਬਾਈ? ਮੈਨੂੰ ਵੀ ਲੈ ਜਾ ਵੀਰ ਬਣ ਕੇ ਯਾਰ।
ਲੈ ਤੂੰ ਚੱਕ ਲੈ ਬੈਗ, ਤੈਨੂੰ ਲੈ ਜਾਨਾ।
ਇੱਕ ਮਿੰਟ ਬਈ, ਪਹਿਲਾਂ ਮੈਂ ਨਾ ਆਪਣੇ ਘਰਦਿਆਂ ਦੀ ਝੰਡ ਕਰਾਂ। ਉਹ ਹੈਲੋ ਬੁੜਿਆ, ਮੈਂ ਨਾ ਆਪਦੇ ਪੈਰਾਂ ਤੇ ਖੜਾ ਹੋ ਗਿਆ, ਪੂਰੀ ਪੰਜਾਹ ਹਜ਼ਾਰ ਤਨਖਾਹ ਹੈ। ਅੱਜ ਮੇਰਾ ਆਟੇ 'ਚ ਪਾਣੀ ਨਾ ਪਾਇਓ, ਮੈਂ ਨਹੀਂ ਮੁੜਦਾ ਘਰੇ, ਮੈਨੂੰ ਫੋਨ ਜਿਹਾ ਨਾ ਕਰੀ ਜਾਈ ਹੁਣ। ਚੱਲ ਚੰਗਾ।
ਉਹ ਤੇਰੇ 'ਚ ਤਾਂ ਪਤੰਦਰਾ ਗੁੱਸਾ ਹੀ ਬਹੁਤ ਹੈ। ਉਹ ਹੁਣ ਮੈਨੂੰ ਕਿਹਦਾ ਫੋਨ ਆ ਗਿਆ? ਹਾਂ ਬੇਬੇ।
ਪੁੱਤ, ਸਾਡੇ ਤੋਂ ਬੜੀ ਵੱਡੀ ਗਲਤੀ ਹੋ ਗਈ, ਹੁਣ ਤੂੰ ਘਰੇ ਆ ਜਾ।
ਅੱਛਾ ਮੈਂ ਆ ਜਾਣਾ, ਦੱਸ ਮਾਂ ਪੁੱਤ ਦੀ ਕਾਹਦੀ ਲੜਾਈ ਹੈ?
ਉਹ ਬਾਈ, ਹੁਣ ਤੂੰ ਕਿੱਥੇ ਚੱਲਿਆ?
ਉਹ ਭਰਾਵਾ ਮੇਰੀ ਤਾਂ ਮੇਰੇ ਘਰਦਿਆਂ ਨਾਲ ਸੁਲਾਹ ਹੋ ਗਈ, ਮੈਂ ਤਾਂ ਘਰ ਚੱਲਿਆ।
ਉਹ ਤੇਰੇ ਪਿੱਛੇ ਤਾਂ ਭਰਾਵਾ ਮੈਂ ਆਪਦੇ ਘਰਦਿਆਂ ਨਾਲ ਲੜ ਪਿਆ, ਹੁਣ ਮੈਂ ਕਿੱਧਰ ਜਾਵਾਂ?
ਤੇ ਤੂੰ ਆਪਦੇ ਘਰ ਜਾ। ਉਹ ਭਰਾਵਾ ਮੈਂ ਤੈਨੂੰ ਲੜਨ ਨੂੰ ਕਿਹਾ ਸੀ।